ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਰਮਨਦੀਪ ਕੌਰ ਰਿੰਮੀ ਦੁਆਰਾ ਲਿਖਿਆ ਗਿਆ ਨਾਵਲ ਕਿਸਮਤ ਦੀ ਖੇਡ ਦਾ ਭਾਗ 44ਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਜਦੋਂ ਮੈਂ ਰਾਤੀ ਘਰ ਗਿਆ ਸੀ ਤਾਂ ਮੈਂ ਸਕੂਟਰੀ ਨਹੀਂ ਦਿਖੀ। ਮੈਂ ਸਾਰੇ ਕਿਤੇ ਦੇਖ ਲਈ ਪਰ ਲੱਭੀ ਨਹੀਂ। ਨਾਲੇ ਮਾਸੀ ਜੀ ਵੀ ਬਹੁਤ ਗੁੱਸੇ ਵਿੱਚ ਸੀ। ਮੈਂ ਬੁਲਾਇਆ ਵੀ ਤਾਂ ਬੋਲੇ ਨਹੀਂ, ਨਾਲੇ ਮੇਰੇ ਵੱਲ ਗੁੱਸੇ ਨਾਲ ਦੇਖਦੇ ਸੀ। ਕੀਰਤੀ, ਮਤਲਬ? ਲਵਪ੍ਰੀਤ, ਭਾਬੀ ਰੁਕਿਓ, ਵਿੱਚ ਦੋ ਵਾਰ ਕੋਈ ਫੋਨ ਆ ਕੇ ਕੱਟਿਆ ਗਿਆ, ਮੈਨੂੰ ਦੇਖਣ ਦਿਓ ਮਾੜਾ ਜਿਹਾ। ਕੀਰਤੀ, ਹੂੰ। ਥੋੜ੍ਹੀ ਦੇਰ ਬਾਅਦ ਲਵਪ੍ਰੀਤ, ਭਾਬੀ ਜੀ ਇਹ ਤਾਂ ਲੱਗਦਾ ਇਹ ਕੰਮ ਖਰਾਬ ਹੋ ਗਿਆ। ਕੀਰਤੀ, ਕੀ? ਕਿਹੜਾ ਕੰਮ? ਲਵਪ੍ਰੀਤ, ਏਜੰਸੀ ਵਾਲਿਆਂ ਦੇ ਫੋਨ ਆਉਂਦੇ ਨੇ ਵਿੱਚ ਵਾਰ-ਵਾਰ, ਕੋਈ ਅਰਜੈਂਟ ਗੱਲ ਕਰਨੀ ਆ ਲੱਗਦਾ। ਕੀਰਤੀ, ਪਹਿਲਾਂ ਉਹਨਾਂ ਨਾਲ ਗੱਲ ਕਰ ਲਾਂ, ਮੇਰੇ ਨਾਲ ਤਾਂ ਫਿਰ ਵੀ ਹੋ ਜੂ। ਲਵਪ੍ਰੀਤ, ਓਕੇ ਤੁਸੀਂ ਰੁਕੋ ਮੈਂ ਕਰਦਾ ਏ। ਕਹਿ ਕੇ ਲਵਪ੍ਰੀਤ ਨੇ ਫੋਨ ਕੱਟ ਦਿੱਤਾ। ਥੋੜ੍ਹੇ ਸਮੇਂ ਬਾਅਦ ਲਵਪ੍ਰੀਤ, ਭਾਬੀ ਜੀ ਉਹੀ ਕੰਮ ਹੋ ਗਿਆ ਜਿਹਦਾ ਡਰ ਸੀ। ਕੀਰਤੀ, ਕੀ ਹੋਇਆ? ਏਜੰਸੀ ਵਾਲੇ ਕੀ ਕਹਿੰਦੇ ਸੀ ਨਾਲੇ? ਲਵਪ੍ਰੀਤ, ਭਾਬੀ ਤੁਸੀਂ ਕਿੰਨੇ ਵਜੇ ਮਨਾ ਕੀਤਾ ਸੀ ਲਾਸਟ ਵਾਰ ਮਾਸੀ ਜੀ ਨੂੰ ਸਕੂਟਰੀ ਲਈ? ਕੀਰਤੀ, 8:32 'ਤੇ। ਕਿਉਂ, ਕੀ ਹੋਇਆ? ਲਵਪ੍ਰੀਤ, ਏਜੰਸੀ ਵਾਲੇ ਕਹਿੰਦੇ ਵੀ ਰਾਤ ਨੂੰ 8:45 ਵਜੇ ਤੇਰੇ ਘਰਦਿਆਂ ਨੇ ਸਕੂਟਰੀ ਵਾਪਸ ਲੈ ਜਾਓ ਕਿਹਾ ਸੀ ਫੋਨ ਕਰਕੇ। ਕਹਿੰਦਾ ਮੈਂ ਮੁੰਡਾ ਸਵੇਰੇ ਭੇਜੂੰ ਕਹਿਤਾ। ਕਹਿੰਦਾ ਮਾਸੀ ਜੀ ਕਹਿੰਦੇ ਹੁਣੇ ਲੈ ਕੇ ਜਾਓ, ਸਾਨੂੰ ਪਸੰਦ ਨਹੀਂ ਹੈਗੀ। ਕਹਿੰਦਾ ਮੈਂ ਤੁਰੰਤ ਤੇ ਮੁੰਡਾ ਭੇਜ ਕੇ ਵਾਪਸ ਲੈ ਆਂਦੀ। ਭਾਬੀ ਤਾਂ ਹੀ ਮੈਨੂੰ ਨਹੀਂ ਲੱਭੀ ਸਕੂਟਰੀ ਰਾਤ ਸਾਰੇ ਘਰ 'ਚੋਂ, ਤਾਂ ਹੀ ਸਵੇਰੇ ਵੀ ਮੈਂ ਬੁਲਾਇਆ ਤਾਂ ਬੋਲੇ ਨਹੀਂ। ਕੀਰਤੀ, ਫਿਰ ਹੁਣ? ਲਵਪ੍ਰੀਤ, ਹੁਣ ਕੀ? ਤੁਸੀਂ ਤਾਂ ਸੱਪ ਦੀ ਸਿਰੀ 'ਤੇ ਪੈਰ ਧਰਤਾ ਜਨਾਬ, ਹੁਣ ਭੁਗਤਣਾ ਮੈਨੂੰ ਪਊ। ਕੀਰਤੀ, ਜਿਵੇਂ ਮਰਜ਼ੀ ਕਰ, ਗੁੱਸਾ ਟੈਲਾ ਕਰ ਪਲੀਜ਼। ਲਵਪ੍ਰੀਤ, ਮੈਂ ਤਾਂ ਹੁਣ ਫਸੀ ਮਾਰ ਖਾਊਂਗਾ ਹੀ, ਨਾਲੇ ਏਜੰਸੀ ਵਾਲਿਆਂ ਨੇ ਮੈਨੂੰ ਬੁਲਾਇਆ ਏ, ਕਹਿੰਦੇ ਕੋਈ ਕੰਮ ਆ ਬਹੁਤ ਜ਼ਰੂਰੀ। ਹੁਣ ਤੁਸੀਂ ਵੀ ਕੋਸ਼ਿਸ਼ ਕਰੋ ਮਾਸੀ ਜੀ ਨੂੰ ਮਨਾਉਣ ਦੀ, ਮੈਂ ਵੀ ਕਰਦਾ ਹੀ ਆ ਕੇ। ਪਹਿਲਾਂ ਏਜੰਸੀ ਵਾਲਿਆਂ ਨੂੰ ਮਿਲ ਆਵਾਂ ਮੈਂ। ਕਹਿ ਕੇ ਲਵਪ੍ਰੀਤ ਨੇ ਫੋਨ ਕੱਟ ਦਿੱਤਾ। ਕੀਰਤੀ ਨੇ ਲਵਪ੍ਰੀਤ ਦਾ ਫੋਨ ਕੱਟ ਕੇ ਨਾਲ ਹੀ ਨਸੀਬ ਕੌਰ ਨੂੰ ਮੈਸੇਜ ਕਰ ਦਿੱਤਾ, ਮੰਮਾ ਜੀ ਸੌਰੀ, ਮੈਂ ਐਵੇਂ ਤੁਹਾਨੂੰ ਪਤਾ ਨਹੀਂ ਕੀ ਕੀ ਬੋਲ ਪਈ ਰਾਤ। ਹੁਣ ਤੁਸੀਂ ਪਲੀਜ਼ ਲਵੀ ਨੂੰ ਕਿਉਂ ਬੋਲਦੇ ਹੋ? ਤੁਸੀਂ ਮੈਨੂੰ ਬੋਲ ਲਵੋ ਜੋ ਬੋਲਣਾ ਏ, ਮੇਰੀਆਂ ਗਲਤੀਆਂ 'ਤੇ ਉਹਨਾਂ ਨੂੰ ਨਾ ਬੋਲਿਆ ਕਰੋ ਮੰਮਾ ਪਲੀਜ਼। ਉਸ ਦੇ ਇਸ ਮੈਸੇਜ ਨੂੰ ਨਸੀਬ ਕੌਰ ਨੇ ਕਾਫੀ ਦੇਰ ਬਾਅਦ ਦੇਖਿਆ। ਨਸੀਬ ਕੌਰ, ਵੈਸੇ ਤੁਸੀਂ ਸਾਰੇ ਜੁੱਤੀਆਂ ਦੇ ਲਾਇਕ ਹੀ ਹੋ। ਕੀਰਤੀ, ਜੁੱਤੀਆਂ ਦੇ ਲਾਇਕ ਤਾਂ ਮੈਂ ਹੈਗੀ ਹਾਂ ਮੰਮਾ, ਤਾਂ ਹੀ ਤਾਂ ਮੈਂ ਸਾਰਿਆਂ ਤੋਂ ਜੁੱਤੀਆਂ ਖਾਂਦੀ ਹਾਂ। ਨਸੀਬ ਕੌਰ, ਹਾਂ ਕੋਈ ਸ਼ੱਕ ਨਹੀਂ ਇਸ ਗੱਲ 'ਚ। ਕੀਰਤੀ, ਠੀਕ ਆ ਜੀ। ਨਸੀਬ ਕੌਰ, ਬੇਟਾ ਤੁਸੀਂ ਦੱਸ ਦਿੱਤਾ ਏ ਅੱਜ ਕਿ ਮੇਰਾ ਕੋਈ ਹੱਕ ਨਹੀਂ ਹੈਗਾ ਤੁਹਾਡੇ 'ਤੇ, ਨਾ ਰੋਸ਼ਨ 'ਤੇ।
ਕੀਰਤੀ, ਮੈਂ ਇੱਦਾਂ ਕਦੋਂ ਕਿਹਾ ਏ ਮੰਮਾ? ਪਰ ਮੈਂ ਇੱਕ ਗੱਲ ਤੁਹਾਡੇ ਮੂੰਹ ਤੋਂ ਸੁਣਨਾ ਚਾਹੁੰਦੀ ਸੀ ਜੋ ਤੁਸੀਂ ਕਿਹਾ ਹੀ ਨਹੀਂ। ਨਸੀਬ ਕੌਰ, ਕੀ? ਕੀਰਤੀ, ਮੈਂ ਸੁਣਨਾ ਚਾਹੁੰਦੀ ਸੀ ਕਿ ਤੁਸੀਂ ਮੈਨੂੰ ਕਹੋ ਕਿ ਬੇਟੀ ਮੈਂ ਹੈਗੀ ਹਾਂ, ਤੂੰ ਟੈਨਸ਼ਨ ਨਾ ਕਰ, ਮੈਂ ਜਦ ਤੱਕ ਜਿਉਂਦੀ ਹਾਂ ਕੋਈ ਤੈਨੂੰ ਕੁਛ ਕਹਿ ਕੇ ਦਿਖਾਵੇ। ਬਾਕੀ ਚਲੋ ਕੋਈ ਗੱਲ ਨਹੀਂ, ਹੁਣ ਤੁਸੀਂ ਸਕੂਟਰੀ ਨਾ ਲੈਣ ਕਰਕੇ ਮੇਰੇ ਨਾਲ ਗੁੱਸੇ ਨਾ ਹੋਵੋ ਪਲੀਜ਼। ਨਸੀਬ ਕੌਰ, ਠੀਕ ਆ ਪੁੱਤ, ਤੂੰ ਪੁੱਤ ਆਪਣੇ ਰਿਸ਼ਤੇ ਦਾ ਦੇਖ, ਕਿਧਰੇ ਸੈੱਟ ਹੋ ਜਾ ਆਪਣੀ ਜ਼ਿੰਦਗੀ ਵਿੱਚ, ਮੈਨੂੰ ਵੀ ਸੁੱਖ ਦਾ ਸਾਹ ਆ ਜੇ। ਕੀਰਤੀ, ਦੇਖਦੇ ਹਾਂ ਮਾਮਾ ਕੋਈ ਨਾ। 2 ਅਗਸਤ ਨੂੰ ਸਵੇਰੇ 11 ਕੁ ਵਜੇ ਕੀਰਤੀ ਕੋਲ ਉਸਦੇ ਕਿਸੇ ਰਿਸ਼ਤੇਦਾਰ ਨੇ ਫੋਨ ਕਰਕੇ ਕਿਹਾ, ਅੱਜ ਤੈਨੂੰ ਦੇਖਣ ਲਈ ਇੱਕ ਮੁੰਡਾ ਆ ਰਿਹਾ ਏ, 2 ਵਜੇ ਤੱਕ ਫਤਿਹਗੜ੍ਹ ਸਾਹਿਬ ਗੁਰਦੁਆਰਾ ਪਹੁੰਚ ਜਾਇਓ। ਅਜੇ ਕੀਰਤੀ ਨੇ ਠੀਕ ਹੈ ਜੀ ਕਹਿ ਕੇ ਫੋਨ ਰੱਖਿਆ ਹੀ ਸੀ, ਉਸ ਨੂੰ ਨਸੀਬ ਕੌਰ ਦੇ ਮੈਸੇਜ ਆ ਗਏ। ਨਸੀਬ ਕੌਰ, ਬੇਟੀ ਕੁਛ ਕਰ ਲੋ, ਤੇਰੀ ਮਾਸੀ ਅੰਮ੍ਰਿਤ ਦਾ ਵਿਆਹ ਕਰਵਾ ਰਹੀ ਆ ਕੁਝ ਮਹੀਨੇ ਤੱਕ, ਜ਼ਮਾਨਤ ਦੇ ਪੇਪਰ ਰੈਡੀ ਕਰਵਾ ਰਹੀ ਆ ਵਕੀਲ ਨੂੰ ਕਹਿ ਕੇ। ਕੀਰਤੀ, ਹਾਂਜੀ ਮੰਮਾ ਸਤਿ ਸ਼੍ਰੀ ਅਕਾਲ ਜੀ, ਦੱਸੋ ਮੈਂ ਕੀ ਕਰ ਸਕਦੀ ਹਾਂ? ਜਿਵੇਂ ਤੁਸੀਂ ਕਹੋਗੇ ਮੈਂ ਕਰ ਲੂੰਗੀ। ਨਸੀਬ ਕੌਰ, ਤੂੰ ਸਤਿ ਸ਼੍ਰੀ ਅਕਾਲ ਨੂੰ ਛੱਡ ਪੁੱਤ, ਲਵੀ ਨੂੰ ਕਹੋ ਜਾਂ ਕਿਸੇ ਹੋਰ ਨੂੰ, ਉਹ ਮੈਨੂੰ ਨਹੀਂ ਪਤਾ। ਕੀਰਤੀ, ਕੀ ਕਰਾਂ ਹੁਣ ਮੈਂ, ਮੈਨੂੰ ਕੀ ਕਰਨਾ ਚਾਹੀਦਾ ਏ? ਜਿਵੇਂ ਤੁਸੀਂ ਕਹੋਗੇ ਮੈਂ ਕਰ ਲੈਣਾ ਏ, ਫਿਰ ਚਾਹੇ ਉਹ ਮੇਰੇ ਲਈ ਸਹੀ ਹੋਵੇ ਜਾਂ ਗਲਤ। ਮੰਮਾ, ਵਿਆਹ ਹੋ ਸਕਦਾ ਏ ਮੇਰਾ ਇਹਨਾਂ ਨਾਲ, ਕੋਰਟ ਮੈਰਿਜ ਜਾਂ ਕੁਛ ਹੋਰ ਹੋ ਸਕਦਾ ਹੋਊਗਾ। ਨਸੀਬ ਕੌਰ, ਅਜੇ ਤਾਂ ਪੇਪਰ ਰੈਡੀ ਹੋ ਰਹੇ ਨੇ ਜ਼ਮਾਨਤ ਦੇ, ਮੈਂ ਤਾਂ ਉਹਨੂੰ ਮਿਲਣ ਵੀ ਨਹੀਂ ਜਾ ਸਕਦੀ। ਮੇਰਾ ਤਾਂ ਰਿਸ਼ਤਾ ਹੀ ਖਤਮ ਕਰ ਦਿੱਤਾ ਸੀ ਤੇਰੀ ਮਾਸੀ ਨੇ ਉਹਦੇ ਨਾਲ। ਜੇਲ੍ਹ 'ਚ ਵੀ ਦੁਸ਼ਮਣਾਂ 'ਚ ਨਾਮ ਲਿਖਾਇਆ ਹੋਇਆ ਏ ਮੇਰਾ ਤੇ ਲਵੀ ਦਾ, ਮਿਲਣ ਵੀ ਨਹੀਂ ਜਾ ਸਕਦੇ ਅਸੀਂ ਤਾਂ ਹੁਣ ਉਹਨੂੰ। ਮੈਂ ਤਾਂ ਹੁਣ ਕੁਝ ਵੀ ਨਹੀਂ ਕਰ ਸਕਦੀ ਪੁੱਤ। ਕੀਰਤੀ, ਫਿਰ ਹੋਰ ਕੌਣ ਕਰੂ ਮੰਮਾ ਦੱਸੋ, ਮੇਰਾ ਤਾਂ ਹੁਣ ਦਿਮਾਗ ਵੀ ਨਹੀਂ ਚੱਲਦਾ ਪਹਿਲਾਂ ਵਾਂਗੂ। ਨਸੀਬ ਕੌਰ, ਕੋਈ ਨਾ ਬੇਟਾ, ਲਵੀ ਨਾਲ ਸਲਾਹ ਕਰ, ਕੂਲ ਮਾਈਂਡ ਨਾਲ ਸੋਚ ਲਓ ਤੁਸੀਂ ਦੋਵੇਂ। ਕੀਰਤੀ, ਮੰਮਾ ਮੇਰੀ ਗੱਲ ਸੁਣੋ, ਮੇਰੇ ਲਈ ਮੁੰਡਾ ਪਸੰਦ ਕੀਤਾ ਏ, ਅੱਜ ਹੀ ਦੇਖ ਦਿਖਾਈ ਆ, ਹੁਣੇ ਫੋਨ ਆਇਆ ਏ ਵੀ ਤਿਆਰ ਹੋ ਜਾ ਛੇਤੀ, ਦੁਪਹਿਰ ਵੇਲੇ ਮੁੰਡਾ ਆ ਰਿਹਾ ਏ ਫਤਿਹਗੜ੍ਹ ਸਾਹਿਬ। ਹੁਣ ਮੈਂ ਜਾਵਾਂ ਜਾਂ ਨਾ ਇਹ ਦੱਸ ਦਿਓ ਬਸ। ਨਸੀਬ ਕੌਰ, ਜਾਓ ਬੇਟਾ ਤੁਸੀਂ, ਨੋ ਪ੍ਰੋਬਲਮ, ਜਿੱਦਾਂ ਤੁਸੀਂ ਖੁਸ਼ ਰਹਿ ਸਕਦੇ ਹੋ ਤੁਸੀਂ ਦੇਖੋ, ਮੇਰੀ ਤਾਂ ਮਜਬੂਰੀ ਆ, ਮੇਰੇ ਪੁੱਤ ਨੂੰ ਮੇਰੇ ਤੋਂ ਦੂਰ ਕੀਤਾ ਜਾ ਰਿਹਾ ਏ। ਕੀਰਤੀ, ਮੈਂ ਖੁਸ਼ ਸਿਰਫ ਅੰਮ੍ਰਿਤ ਨਾਲ ਰਹਿ ਸਕਦੀ ਹਾਂ। ਨਸੀਬ ਕੌਰ, ਮੈਂ ਵੀ। ਕੀਰਤੀ, ਮੈਨੂੰ ਮਜਬੂਰ ਕੀਤਾ ਜਾ ਰਿਹਾ ਏ ਵਿਆਹ ਲਈ, ਤੁਹਾਨੂੰ ਕੀ ਦੱਸਾਂ ਮੈਂ, ਸਾਰੇ ਮੈਨੂੰ ਬੋਲਦੇ ਨੇ। ਨਸੀਬ ਕੌਰ, ਬੇਟਾ ਵਿਆਹ ਤਾਂ ਕਰਵਾਓ, ਉਹ ਤਾਂ ਕਰਵਾਉਣਾ ਹੀ ਪੈਣਾ ਏ ਤੁਹਾਨੂੰ। ਕੀਰਤੀ, ਪਰ ਅੰਮ੍ਰਿਤ, ਮੈਂ ਬਹੁਤ ਤੰਗ ਹੋ ਕੇ ਹਾਂ ਕੀਤੀ ਆ ਜਾਣ ਨੂੰ। ਨਸੀਬ ਕੌਰ, ਬੇਟੀ ਕੀ ਆ ਬੇਟੀ, ਫਿਰ ਜਾਓ ਰੈਡੀ ਹੋ ਕੇ।
ਕੀਰਤੀ, ਰੈਡੀ ਹੋ ਕੇ ਤਾਂ ਚਲੀ ਜਾਉਂਗੀ ਮੰਮਾ, ਪਰ ਮਨ ਨੂੰ ਕਿਵੇਂ ਰੈਡੀ ਕਰੂੰਗੀ? ਨਸੀਬ ਕੌਰ, ਕੋਈ ਨਾ, ਮੈਂ ਦੇਖਦੀ ਹਾਂ ਬੇਟੇ, ਜੇ ਕੁਛ ਹੋ ਸਕਦਾ ਹੋਇਆ ਮੇਰੇ ਤੋਂ ਅੰਮ੍ਰਿਤ ਲਈ। ਕੀਰਤੀ, ਬਸ ਮੈਨੂੰ ਦੁਪਹਿਰ ਤੱਕ ਦਾ ਟਾਈਮ ਦੇ ਦਿਓ। ਨਸੀਬ ਕੌਰ, ਠੀਕ ਆ, ਮੈਨੂੰ ਦੱਸ ਦਿਓ ਫਿਰ ਵਾਪਸ ਆ ਕੇ। ਜੇ ਹੋ ਗਿਆ ਤਾਂ ਵੀ, ਨਾ ਹੋਇਆ ਤਾਂ ਵੀ, ਪਰ ਮੇਰੇ ਤੋਂ ਕੋਈ ਆਸ ਨਾ ਰੱਖੀਂ। ਕੀਰਤੀ, ਕਿਹੜੀ ਆਸ ਮੰਮਾ? ਨਸੀਬ ਕੌਰ, ਇਹੀ ਵੀ ਮੈਂ ਤੇਰਾ ਵਿਆਹ ਆਪਣੇ ਪੁੱਤ ਅੰਮ੍ਰਿਤ ਨਾਲ ਕਰਵਾ ਦੂੰਗੀ। ਮੇਰੇ ਹੱਥ ਕੁਝ ਨਹੀਂ ਹੈਗਾ। ਬਸ ਮੈਂ ਇਹ ਚਾਹੁੰਦੀ ਹਾਂ ਕਿ ਤੇਰੀ ਮਾਸੀ ਜਿੱਥੇ ਕਹਿੰਦੀ ਆ ਉੱਥੇ ਉਹਦਾ ਵਿਆਹ ਨਾ ਹੋਵੇ, ਕਿਉਂਕਿ ਜੇ ਉਹਦੇ ਮੁਤਾਬਿਕ ਹੋ ਗਿਆ ਤਾਂ ਉਹ ਕੁੜੀ ਉਹਨੂੰ ਹਮੇਸ਼ਾ ਲਈ ਦੂਰ ਲੈ ਜੂਗੀ ਮੇਰੇ ਤੋਂ। ਕੀਰਤੀ, ਰੁਕੋ, ਤੁਸੀਂ ਪਹਿਲਾਂ ਮੈਨੂੰ ਇੱਧਰ ਜਵਾਬ ਦੇ ਕੇ ਆਉਣ ਦਿਓ, ਫੇਰ ਕਰਦੀ ਹਾਂ ਕੁਛ ਅੱਗੇ। ਨਸੀਬ ਕੌਰ, ਜਵਾਬ ਨਹੀਂ ਦੇਣਾ, ਤੁਸੀਂ ਵਿਆਹ ਕਰਵਾ ਲਓ, ਖੁਸ਼ ਰਹੋ ਬਸ। ਕਿੰਨਾ ਕੁ ਟਾਈਮ ਇੱਦਾਂ ਰਹੇਗੀ ਦੱਸ? ਅੰਮ੍ਰਿਤ ਤੈਨੂੰ ਨਹੀਂ ਮਿਲਣਾ। ਵਿਆਹ ਕਰਵਾ ਕੇ ਸੈੱਟ ਹੋ ਜਾਓ, ਆਪਣੀ ਲਾਈਫ ਬਣਾਓ। ਕੀਰਤੀ ਚੈਟ ਕਰਦੀ ਰਹੀ ਤੇ ਰੋਂਦੀ ਰਹੀ। ਹੁਣ ਉਹ ਇੰਨਾ ਕੁ ਤਾਂ ਸਮਝ ਚੁੱਕੀ ਸੀ ਕਿ ਕਿਸੇ ਵੀ ਹਾਲਤ ਵਿੱਚ ਅੰਮ੍ਰਿਤ ਦਾ ਵਿਆਹ ਉਸ ਨਾਲ ਨਹੀਂ ਹੋ ਸਕਦਾ, ਪਰ ਮਨ ਅਜੇ ਵੀ ਉਸ ਦਾ ਇੰਤਜ਼ਾਰ ਕਰ ਰਿਹਾ ਸੀ। ਮਜਬੂਰੀ ਵਸ ਤਿਆਰ ਹੋ ਕੇ ਉਹ ਆਪਣੇ ਪਰਿਵਾਰ ਨਾਲ ਮੁੰਡੇ ਨੂੰ ਮਿਲਣ ਲਈ ਫਤਿਹਗੜ੍ਹ ਸਾਹਿਬ ਚਲੇ ਗਏ। ਸ਼ਾਮ 5 ਵਜੇ ਤੱਕ ਮੁੰਡਾ ਆਪਣੇ ਪਰਿਵਾਰ ਅਤੇ ਵਿਚੋਲਿਆਂ ਨਾਲ ਪਹੁੰਚ ਗਿਆ। ਪਹਿਲੀ ਹੀ ਨਜ਼ਰ ਵਿੱਚ ਉਸ ਨੂੰ ਸਾਦਗੀ ਵਿੱਚ ਲਿਪਟੀ ਕੀਰਤੀ ਪਸੰਦ ਆ ਗਈ, ਪਰ ਕੀਰਤੀ ਤੇ ਉਸਦੇ ਪਰਿਵਾਰ ਦੀ ਕਿਸੇ ਵੀ ਮੈਂਬਰ ਨੂੰ ਮੁੰਡਾ ਪਸੰਦ ਨਹੀਂ ਸੀ। ਨਾ ਚਾਹੁੰਦੇ ਹੋਏ ਵੀ ਕੀਰਤੀ ਨੇ ਇੱਕ ਵਾਰੀ ਮੁੰਡੇ ਨਾਲ ਗੱਲ ਕਰਨ ਦੀ ਸੋਚੀ ਤੇ ਮੁੰਡੇ ਨੂੰ ਇੱਕ ਪਾਸੇ ਜਾ ਕੇ ਇਕੱਲਿਆਂ ਗੱਲ ਕਰਨ ਲਈ ਕਹਿ ਦਿੱਤਾ। ਜਿਵੇਂ ਹੀ ਉਸਨੇ ਗੱਲ ਕਰਨ ਲਈ ਮੂੰਹ ਖੋਲ੍ਹਿਆ, ਉਸ ਤੋਂ ਪਹਿਲਾਂ ਹੀ ਉਹ ਮੁੰਡਾ ਬੋਲਿਆ, ਕੀ ਗੱਲ ਕਰਨੀ ਆ ਤੂੰ, ਜਿਹੜੀ ਸਾਰਿਆਂ ਦੇ ਸਾਹਮਣੇ ਨਹੀਂ ਸੀ ਹੋ ਸਕਦੀ? ਮੁੰਡੇ ਦੇ ਮੂੰਹੋਂ ਇਸ ਤਰ੍ਹਾਂ ਦੀ ਭਾਸ਼ਾ ਦੀ ਕੀਰਤੀ ਨੂੰ ਕਦੇ ਉਮੀਦ ਵੀ ਨਹੀਂ ਸੀ, ਪਰ ਉਹ ਮਨ 'ਤੇ ਪੱਥਰ ਰੱਖ ਕੇ ਉਸ ਨੂੰ ਸੁਣਦੀ ਰਹੀ। ਉਸ ਮੁੰਡੇ ਨੇ ਬਿਲਕੁਲ ਸਿੱਧੀ ਸ਼ੁੱਧ ਪੰਜਾਬੀ ਵਿੱਚ ਕੀਰਤੀ ਨੂੰ ਕਹਿ ਦਿੱਤਾ, ਮੈਨੂੰ ਘਰ ਦੇ ਕੰਮ ਕਰਨ ਲਈ ਵਿਆਹ ਕਰਵਾਉਣਾ ਪੈ ਰਿਹਾ ਏ, ਨਹੀਂ ਤਾਂ ਮੈਨੂੰ ਕੋਈ ਲੋੜ ਵੀ ਨਹੀਂ ਸੀ ਵਿਆਹ ਦੇ ਚੱਕਰਾਂ ਵਿੱਚ ਪੈਣ ਦੀ। ਬਾਕੀ ਤੂੰ ਦੇਖ ਲਾ ਕੀ ਕਰਨਾ ਏ। ਵਿਆਹ ਤੋਂ ਬਾਅਦ ਪੂਰੀ ਜ਼ਿੰਦਗੀ ਮੈਂ ਆਪਣੇ ਪਰਿਵਾਰ ਨਾਲ ਹੀ ਰਹਿਣਾ ਏ, ਕਦੇ ਅਲੱਗ ਹੋਣ ਨੂੰ ਨਾ ਕਹੀਂ ਮੈਨੂੰ। ਨਾਲੇ ਤੇਰਾ ਆਪਰੇਸ਼ਨ ਤਾਂ ਨਹੀਂ ਕਰਵਾਇਆ ਹੋਇਆ, ਬੱਚਾ ਹੋ ਸਕਦਾ ਏ ਨਾ ਹੋਰ। ਇਹ ਸਭ ਕੀਰਤੀ ਨੂੰ ਬਹੁਤ ਹੀ ਬੁਰਾ ਲੱਗਿਆ। ਉਹ ਉਸ ਮੁੰਡੇ ਨੂੰ ਬੋਲੀ, ਦੇਖੋ, ਪਹਿਲੀ ਗੱਲ ਕਿ ਅਜੇ ਤੁਹਾਨੂੰ ਇਹ ਤੱਕ ਨਹੀਂ ਪਤਾ ਕਿ ਮੇਰੀ ਹਾਂ ਏ ਕਿ ਨਾ, ਤੇ ਤੁਸੀਂ ਬੱਚਿਆਂ ਦਾ ਵੀ ਸੋਚਣ ਲੱਗ ਪਏ। ਦੂਜੀ ਗੱਲ, ਹਰ ਵਾਰੀ ਨੂੰਹਾਂ ਹੀ ਅਲੱਗ ਨਹੀਂ ਹੋਣਾ ਚਾਹੁੰਦੀਆਂ ਹੁੰਦੀਆਂ।
ਰਹੀ ਗੱਲ ਤੁਹਾਡੇ ਨਾਲ ਵਿਆਹ ਦੀ, ਉਹਦੇ ਲਈ ਮੈਨੂੰ ਕਾਫੀ ਸਮਾਂ ਚਾਹੀਦਾ ਏ ਖੁਦ ਨੂੰ ਮਨਾਉਣ ਵਾਸਤੇ। ਇੰਨਾ ਕਹਿ ਕੇ ਉਹ ਆਪਣੇ ਪਰਿਵਾਰ ਕੋਲ ਆ ਗਈ ਤੇ ਉਸਨੇ ਆਪਣੀ ਮੰਮੀ ਨੂੰ ਕਹਿ ਦਿੱਤਾ, ਮੁੰਡੇ ਦੀ ਉਮਰ 45 ਸਾਲ ਤੋਂ ਵੀ ਵੱਧ ਆ, ਉਹਨੇ ਮੈਨੂੰ ਆਪ ਦੱਸੀ ਆ। ਬਾਕੀ ਤੁਸੀਂ ਦੇਖ ਲਓ ਕੀ ਕਰਨਾ ਏ, ਮੈਨੂੰ ਤਾਂ ਉਹਦੀ ਕੋਈ ਵੀ ਗੱਲ ਨਹੀਂ ਚੰਗੀ ਲੱਗੀ। ਕੀਰਤੀ ਦੀ ਗੱਲ ਸੁਣ ਕੇ ਉਸਦੇ ਪਰਿਵਾਰ ਨੂੰ ਵੀ ਜਿਵੇਂ ਸੁੱਖ ਦਾ ਸਾਹ ਆ ਗਿਆ ਹੋਵੇ, ਕਿਉਂਕਿ ਮੁੰਡਾ ਉਹਨਾਂ ਨੂੰ ਪਹਿਲਾਂ ਹੀ ਨਾ ਪਸੰਦ ਸੀ। ਉਹਨਾਂ ਨੇ ਸਾਫ਼ ਇਨਕਾਰ ਕਰ ਦਿੱਤਾ ਤੇ ਘਰ ਆ ਗਏ। ਫਿਰ ਕੀਰਤੀ ਨੇ ਘਰ ਆ ਕੇ ਨਸੀਬ ਕੌਰ ਨੂੰ ਮੈਸੇਜ ਕਰਕੇ ਦੱਸਿਆ ਕਿ ਉਹ ਰਿਸ਼ਤੇ ਲਈ ਆਏ ਮੁੰਡੇ ਨੂੰ ਜਵਾਬ ਦੇ ਆਈ ਆ। ਇਸ 'ਤੇ ਨਸੀਬ ਕੌਰ ਨੇ ਕਿਹਾ, ਮੈਨੂੰ ਪਹਿਲਾਂ ਹੀ ਪਤਾ ਸੀ ਕਿ ਤੂੰ ਇੱਦਾਂ ਹੀ ਕਰੇਂਗੀ। ਤੇਰੇ ਦਿਮਾਗ ਵਿੱਚ ਇਹ ਗੱਲ ਕਦੋਂ ਪੈਣੀ ਆ ਕਿ ਅੰਮ੍ਰਿਤ ਤੈਨੂੰ ਨਹੀਂ ਮਿਲ ਸਕਦਾ ਹੁਣ? ਤੂੰ ਕਿਉਂ ਆਪਣੀ ਤੇ ਰੌਸ਼ਨ ਦੀ ਜ਼ਿੰਦਗੀ ਬਾਰੇ ਨਹੀਂ ਸੋਚਦੀ? ਕਿਉਂ ਨਹੀਂ ਅੱਗੇ ਵਧਦੀ? ਆਪਣਾ ਨਹੀਂ ਤਾਂ ਰੌਸ਼ਨ ਦਾ ਹੀ ਸੋਚ ਕੇ ਵਿਆਹ ਕਰਵਾ ਲਾ। ਇੱਦਾਂ ਕਦੋਂ ਤੱਕ ਅੰਮ੍ਰਿਤ ਪਿੱਛੇ ਬੈਠੀ ਰਹੇਂਗੀ? ਆਪਣੇ ਤੇ ਰੌਸ਼ਨ ਬਾਰੇ ਸੋਚ ਤੇ ਅੱਗੇ ਵਧ। ਕੀਰਤੀ ਨੇ ਜਦੋਂ ਇਹ ਮੈਸੇਜ ਪੜ੍ਹਿਆ ਤਾਂ ਇੱਕ ਵਾਰ ਤਾਂ ਉਸਨੂੰ ਬਹੁਤ ਗੁੱਸਾ ਆਇਆ ਕਿ ਨਸੀਬ ਕੌਰ ਕਿਉਂ ਉਸ ਦਾ ਸਾਥ ਦੇਣ ਦੀ ਬਜਾਏ ਉਸਨੂੰ ਕਿਸੇ ਹੋਰ ਨਾਲ ਵਿਆਹ ਕਰਵਾਉਣ ਦੀ ਸਲਾਹ ਦਿੰਦੀ ਰਹਿੰਦੀ ਆ। ਫਿਰ ਉਹ ਬਹੁਤ ਰੋਈ ਤੇ ਲਵਪ੍ਰੀਤ ਨੂੰ ਮੈਸੇਜ ਕਰਕੇ ਅੱਜ ਹੋਈਆਂ ਸਾਰੀਆਂ ਗੱਲਾਂ ਦੱਸ ਦਿੱਤੀਆਂ। ਥੋੜ੍ਹੇ ਸਮੇਂ ਬਾਅਦ ਜਦੋਂ ਲਵਪ੍ਰੀਤ ਨੇ ਕੀਰਤੀ ਦੇ ਮੈਸੇਜ ਦੇਖੇ ਤਾਂ ਉਸਨੇ ਫੋਨ ਕਰ ਲਿਆ। ਲਵਪ੍ਰੀਤ: ਹਾਂਜੀ ਭਾਬੀ ਜੀ, ਦੇ ਦਿੱਤਾ ਇੱਕ ਹੋਰ ਰਿਸ਼ਤੇ ਨੂੰ ਜਵਾਬ। ਕਿਉਂ ਕਰਦੇ ਹੋ ਤੁਸੀਂ ਇੱਦਾਂ? ਕੀ ਚਾਹੁੰਦੇ ਹੋ? ਅੰਮ੍ਰਿਤ ਨੂੰ ਭੁੱਲ ਜਾਓ ਵੀ ਤੁਹਾਨੂੰ ਮਿਲ ਜੂਗਾ ਹੁਣ ਉਹ। ਉਹ ਨਹੀਂ ਮਿਲਣਾ ਹੁਣ। ਆਪਣੀ ਜ਼ਿੰਦਗੀ ਬਾਰੇ ਸੋਚੋ ਤੇ ਵਿਆਹ ਕਰਵਾ ਕੇ ਸੈੱਟ ਹੋ ਜਾਓ। ਇਹੀ ਠੀਕ ਆ ਹੁਣ ਤੁਹਾਡੇ ਲਈ। ਕੀਰਤੀ: ਲਵੀ ਪਲੀਜ਼ ਤੂੰ ਮੈਨੂੰ ਇਹ ਦੱਸ ਕਿ ਮੰਮੀ ਜੀ ਨੇ ਮੈਨੂੰ ਤੇਰੇ ਨਾਲ ਸਲਾਹ ਕਰਕੇ ਕੋਈ ਗੱਲ ਕਰਨ ਦੀ ਜਿਹੜੀ ਗੱਲ ਕਹੀ ਆ, ਉਹਦੇ ਬਾਰੇ ਤੂੰ ਕੀ ਸੋਚਿਆ ਏ? ਮੰਮੀ ਜੀ ਨੇ ਤੈਨੂੰ ਵੀ ਤਾਂ ਦੱਸਿਆ ਹੀ ਹੋਊਗਾ। ਦੱਸ ਮੈਨੂੰ ਕਿ ਹੁਣ ਕਰਨਾ ਕੀ ਚਾਹੀਦਾ ਏ ਆਪਾਂ ਨੂੰ? ਲਵਪ੍ਰੀਤ: ਤੁਸੀਂ ਵਿਆਹ ਕਰਵਾ ਕੇ ਆਪਣੇ ਘਰ ਜਾਓ, ਉਹਦਾ ਜਿਵੇਂ ਉਹਦੀ ਮਾਂ ਕਹੂਗੀ ਉਵੇਂ ਹੋ ਜਾਊਗਾ। ਤੁਸੀਂ ਆਪਣੇ ਤੇ ਰੌਸ਼ਨ ਦੇ ਫਿਊਚਰ ਦੀ ਸੋਚੋ, ਛੱਡ ਦੇਵੋ ਬਾਕੀ ਸਭ ਗੱਲਾਂ ਹੁਣ, ਕਿਉਂਕਿ ਤੁਸੀਂ ਜੋ ਅੰਮ੍ਰਿਤ ਨਾਲ ਰਹਿਣ ਦੇ ਸੁਪਨੇ ਦੇਖੇ ਸੀ ਹੁਣ ਕਿਸੇ ਵੀ ਤਰ੍ਹਾਂ ਪੂਰੇ ਨਹੀਂ ਹੋ ਸਕਦੇ। ਅਜੇ ਵੀ ਟਾਈਮ ਆ ਸਹੀ ਰਸਤੇ ਪੈ ਜਾਓ, ਵਧੀਆ ਰਹੋਗੇ। ਕੀਰਤੀ ਨੂੰ ਲਵਪ੍ਰੀਤ ਦੇ ਮੂੰਹੋਂ ਇਹ ਸਭ ਗੱਲਾਂ ਸੁਣ ਕੇ ਬਹੁਤ ਗੁੱਸਾ ਆਇਆ, ਪਰ ਉਹ ਕਰ ਵੀ ਕੀ ਸਕਦੀ ਸੀ। ਇਸ ਲਈ ਉਸਨੇ ਸਿਰਫ ਠੀਕ ਹੈ ਕਹਿ ਕੇ ਫੋਨ ਕੱਟ ਦਿੱਤਾ ਅਤੇ ਬਹੁਤ ਰੋਈ। ਉਸ ਦਿਨ ਤੋਂ ਬਾਅਦ ਕਈ ਦਿਨਾਂ ਤੱਕ ਉਹ ਚੰਗੀ ਤਰ੍ਹਾਂ ਰੋਟੀ ਵੀ ਨਾ ਖਾ ਸਕੀ ਅਤੇ ਸੌਂ ਵੀ ਨਾ ਸਕੀ। ਇਹ ਪਹਿਲੀ ਵਾਰ ਸੀ ਜਦੋਂ ਉਹ ਖੁਦ ਨੂੰ ਇਕੱਲੀ ਮਹਿਸੂਸ ਕਰ ਰਹੀ ਸੀ। ਇਸ ਤੋਂ ਪਹਿਲਾਂ ਕਦੇ ਵੀ ਨਾ ਹੀ ਨਸੀਬ ਕੌਰ ਨੇ ਉਸ ਨੂੰ ਇਕੱਲਾਪਨ ਮਹਿਸੂਸ ਹੋਣ ਦਿੱਤਾ ਸੀ ਤੇ ਨਾ ਹੀ ਲਵਪ੍ਰੀਤ ਨੇ। ਇਸ ਲਈ ਕੀਰਤੀ ਨੂੰ ਇਹਨਾਂ ਦਿਨਾਂ ਵਿੱਚ ਬਹੁਤ ਜ਼ਿਆਦਾ ਤਕਲੀਫ ਵਿੱਚੋਂ ਗੁਜ਼ਰਨਾ ਪੈ ਰਿਹਾ ਸੀ।
ਉਹ ਲਗਭਗ ਬੋਲਣਾ ਛੱਡ ਹੀ ਚੁੱਕੀ ਸੀ। ਜੇ ਕਦੇ ਲਵਪ੍ਰੀਤ ਜਾਂ ਨਸੀਬ ਕੌਰ ਨਾਲ ਗੱਲ ਕਰਦੀ ਵੀ ਸੀ ਤਾਂ ਪੂਰੀ ਪੂਰੀ ਹੀ ਗੱਲ ਕਰਦੀ ਸੀ ਤੇ ਉਹ ਵੀ ਉਸ ਲਈ ਬਹੁਤ ਤਕਲੀਫਦੇਹ ਸਾਬਿਤ ਹੁੰਦਾ ਸੀ। ਪਰ ਉਹ ਕਿਸੇ ਨਾ ਕਿਸੇ ਤਰੀਕੇ ਖੁਦ ਨੂੰ ਵਿਅਸਤ ਰੱਖਣ ਦੀ ਕੋਸ਼ਿਸ਼ ਕਰਦੀ ਤਾਂ ਜੋ ਉਹ ਇਕੱਲੀ ਮਹਿਸੂਸ ਨਾ ਕਰ ਸਕੇ। 14 ਅਗਸਤ ਨੂੰ ਉਹ ਆਪਣੇ ਬੇਟੇ ਅਤੇ ਭਤੀਜੇ ਨਾਲ ਸ਼੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਲਈ ਗਏ ਤਾਂ ਜੋ ਉਸਦੇ ਮਨ ਨੂੰ ਕੁਝ ਸ਼ਾਂਤੀ ਆ ਜਾਵੇ ਤੇ ਅੰਮ੍ਰਿਤ ਦੀ ਸਲਾਮਤੀ ਲਈ ਮੂੰਹੋਂ ਕੱਢਿਆ ਮੱਥਾ ਵੀ ਟੇਕਿਆ ਜਾ ਸਕੇ। ਉੱਥੇ ਜਾ ਕੇ ਅਜੇ ਉਹਨਾਂ ਨੇ ਮੱਥਾ ਹੀ ਮਸਾਂ ਟੇਕਿਆ ਸੀ ਕਿ ਕੀਰਤੀ ਦੀ ਮੰਮੀ ਜੀ ਨੇ ਫੋਨ ਕਰਕੇ ਕਿਹਾ, ਪੁੱਤ ਜਿੱਥੇ ਘੁੰਮਣਾ ਏ ਅੱਜ ਹੀ ਘੁੰਮ ਲਿਓ, ਸਵੇਰੇ ਜਲਦੀ ਇੱਥੋਂ ਚੱਲ ਪਿਓ, ਕੱਲ੍ਹ ਨੂੰ ਤੈਨੂੰ ਦੇਖਣ ਵਾਲਿਆਂ ਨੇ ਆਉਣਾ ਏ। ਟਾਈਮ ਜਿਹੇ ਨਾਲ ਚੱਲ ਪਿਓ ਜਿਹੜਾ ਤੁਸੀਂ 12-1 ਵਜੇ ਤੱਕ ਪਹੁੰਚ ਜਾਵੋ। ਉਹਨਾਂ ਨੇ 2 ਕੁ ਵਜੇ ਦਾ ਟਾਈਮ ਦਿੱਤਾ ਏ। ਇਹ ਸੁਣਦੇ ਹੀ ਕੀਰਤੀ ਨੇ ਰੀਤੂ ਨੂੰ ਦੱਸਿਆ ਤੇ ਫਿਰ ਉਹ ਘੁੰਮਣ ਲਈ ਬਾਜ਼ਾਰ ਚਲੀਆਂ ਗਈਆਂ। ਕਾਫੀ ਦੇਰ ਤੱਕ ਘੁੰਮ ਕੇ ਉਹ ਵਾਪਸ ਆ ਗਈਆਂ ਤੇ ਸੋ ਗਈਆਂ। ਸਵੇਰੇ ਜਲਦੀ ਉੱਠ ਕੇ ਮੱਥਾ ਟੇਕਿਆ ਤੇ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਵੱਲ ਚਲੀਆਂ ਗਈਆਂ ਤਾਂ ਜੋ ਉਹ ਉੱਥੇ ਨਤਮਸਤਕ ਹੋਣ ਤੋਂ ਬਾਅਦ ਸਿੱਧਾ ਘਰ ਜਾਣ ਲਈ ਬੱਸ ਲੈ ਸਕਣ। ਉਹਨਾਂ ਨੇ ਇਸੇ ਤਰ੍ਹਾਂ ਕੀਤਾ। ਕੀਰਤੀ ਨੇ ਵਾਪਸ ਆਉਣ ਤੋਂ ਪਹਿਲਾਂ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕੀਤੀ, ਹੇ ਸੱਚੇ ਪਾਤਸ਼ਾਹ ਜੀ, ਹਮੇਸ਼ਾ ਦੀ ਤਰ੍ਹਾਂ ਮੈਂ ਸਿਰਫ ਆਪ ਜੀ ਦਾ ਹੀ ਸਹਾਰਾ ਤੱਕਿਆ ਏ। ਮੈਨੂੰ ਆਪਣੇ ਸਹੀ ਗਲਤ ਬਾਰੇ ਸੋਚਣ ਦਾ ਬਲ ਬਖਸ਼ਿਸ਼ ਕਰੋ, ਮੈਨੂੰ ਸਿੱਧੇ ਰਸਤੇ ਪਾਓ। ਹੁਣ ਜੋ ਮੇਰੇ ਲਈ ਸਹੀ ਹੋਵੇਗਾ ਉਹੀ ਮੁੰਡਾ ਮੈਨੂੰ ਮਿਲਾਇਓ। ਮੈਂ ਆਪ ਜੀ ਦਾ ਆਸ਼ੀਰਵਾਦ ਸਮਝ ਕੇ ਹਾਂ ਕਰ ਦੇਣੀ ਆ। ਬਾਕੀ ਤੁਸੀਂ ਹਮੇਸ਼ਾ ਦੀ ਤਰ੍ਹਾਂ ਮੇਰੇ ਨਾਲ ਖੜ੍ਹਨਾ, ਫਿਰ ਮੈਨੂੰ ਕਿਸੇ ਦੀ ਕੋਈ ਪਰਵਾਹ ਨਹੀਂ। ਬੇਸ਼ੱਕ ਕੀਰਤੀ ਦੀ ਅਰਦਾਸ ਵਿੱਚ ਪਰਮਾਤਮਾ ਨਾਲ ਸ਼ਿਕਵਾ ਵੀ ਸੀ, ਪਰ ਫਿਰ ਵੀ ਉਸਨੇ ਹਮੇਸ਼ਾ ਹੀ ਤੇਰਾ ਭਾਣਾ ਮਿੱਠਾ ਲਾਗੇ ਦੇ ਮਹਾਂਵਾਕ ਅਨੁਸਾਰ ਚੱਲਣਾ ਹੀ ਸਹੀ ਸਮਝਿਆ ਸੀ। 3 ਕੁ ਵਜੇ ਤੱਕ ਉਹ ਵਾਪਸ ਪਿੰਡ ਆ ਗਏ, ਪਰ ਸ਼ਾਮ ਤੱਕ ਮੁੰਡੇ ਵਾਲਿਆਂ ਦੇ ਆਉਣ ਦੀ ਕੋਈ ਖਬਰ ਨਾ ਆਈ। ਹਮੇਸ਼ਾ ਦੀ ਤਰ੍ਹਾਂ ਹੀ ਕੀਰਤੀ ਨੂੰ ਇਸ ਵਾਰ ਵੀ ਇਹੀ ਸੀ ਕਿ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਰਿਸ਼ਤਾ ਵਿਚਕਾਰ ਹੀ ਰਹਿ ਜਾਣਾ ਏ, ਪਰ ਸ਼ਾਇਦ ਇਸ ਵਾਰ ਕੀਰਤੀ ਗਲਤ ਸੋਚ ਰਹੀ ਸੀ। 16 ਅਗਸਤ ਨੂੰ ਸਵੇਰੇ 10 ਕੁ ਵਜੇ ਮੁੰਡੇ ਵਾਲੇ ਆਏ ਅਤੇ ਵਿਚੋਲਿਆਂ ਦੇ ਘਰ ਹੀ ਕੀਰਤੀ ਨੂੰ ਦੇਖ ਗਏ। ਨਾ ਹਾਂ ਮੁੰਡੇ ਵਾਲਿਆਂ ਨੇ ਕੀਤੀ, ਨਾ ਹੀ ਕੀਰਤੀ ਨੇ। ਸ਼ਾਮ ਨੂੰ ਉਸਦੇ ਪਰਿਵਾਰ ਵਾਲੇ ਮੁੰਡੇ ਦਾ ਘਰ ਦੇਖ ਆਏ ਅਤੇ ਸਾਰਿਆਂ ਨੂੰ ਮੁੰਡੇ ਦਾ ਘਰ-ਬਾਰ ਪਸੰਦ ਆ ਗਿਆ। ਫਿਰ ਅਗਲੇ ਦਿਨ ਵਿਆਹ ਦਾ ਦਿਨ ਵੀ ਰੱਖ ਦਿੱਤਾ ਗਿਆ। ਕੀਰਤੀ ਦਾ ਨਾ ਹੀ ਕੋਈ ਸ਼ਗਨ ਹੋਇਆ ਸੀ ਤੇ ਨਾ ਹੀ ਮੁੰਡੇ ਨਾਲ ਉਸਦੀ ਕੋਈ ਗੱਲ ਹੀ ਹੋ ਸਕੀ ਸੀ। ਇਸੇ ਕਾਰਨ ਕੀਰਤੀ ਨੂੰ ਹਰ ਪਲ ਇਹੀ ਸੀ ਕਿ ਸ਼ਾਇਦ ਰਿਸ਼ਤੇ ਵੱਲੋਂ ਜਵਾਬ ਹੀ ਆ ਜਾਵੇ। 21 ਤਰੀਕ ਨੂੰ ਉਸਦਾ ਵਿਆਹ ਸੀ। ਉਸਦੇ ਕੋਲ ਤਿਆਰੀਆਂ ਕਰਨ ਲਈ ਸਿਰਫ 4 ਦਿਨ ਸਨ। ਹਰ ਕੰਮ ਉਸਨੂੰ ਖੁਦ ਹੀ ਕਰਨਾ ਪੈ ਰਿਹਾ ਸੀ, ਪਰ ਮਨ ਵਿੱਚ ਉਸਨੂੰ ਅਜੇ ਵੀ ਸ਼ਾਇਦ ਅੰਮ੍ਰਿਤ ਦੇ ਆਉਣ ਦੀ ਆਸ ਸੀ। ਪਰ ਅੰਮ੍ਰਿਤ ਦੇ ਮੰਮੀ ਅਤੇ ਲਵਪ੍ਰੀਤ ਵੱਲੋਂ ਸਿਰਫ ਵਿਆਹ ਕਰਵਾ ਲੈਣ ਦੀ ਹੀ ਗੱਲ ਕਹੀ ਜਾ ਰਹੀ ਸੀ। ਇਸ ਲਈ ਕੀਰਤੀ ਨੇ ਕੌੜਾ ਘੁੱਟ ਭਰਨਾ ਹੀ ਸਹੀ ਸਮਝਿਆ।
20 ਤਰੀਕ ਨੂੰ ਸ਼ਾਮ ਵੇਲੇ ਕੀਰਤੀ ਦੀ ਸਹੇਲੀ ਗਗਨ ਨੇ ਉਸਦੇ ਹੱਥਾਂ 'ਤੇ ਮਹਿੰਦੀ ਲਗਾਈ ਅਤੇ ਜਦੋਂ ਉਸਦੇ ਹੋਣ ਵਾਲੇ ਪਤੀ ਦਾ ਨਾਮ ਮਹਿੰਦੀ ਵਿੱਚ ਲਿਖਿਆ ਤਾਂ ਕੀਰਤੀ ਨੂੰ ਉਹ ਦਿਨ ਯਾਦ ਆ ਗਏ ਜਦੋਂ ਉਹ ਅੰਮ੍ਰਿਤ ਦਾ ਨਾਮ ਮਹਿੰਦੀ ਨਾਲ ਆਪਣੀਆਂ ਤਲੀਆਂ 'ਤੇ ਲਿਖਿਆ ਕਰਦੀ ਸੀ। ਪਰ ਹੁਣ ਕੁਝ ਵੀ ਨਹੀਂ ਸੀ ਹੋ ਸਕਦਾ। ਸਵੇਰ ਵੇਲੇ ਜਲਦੀ ਉੱਠ ਕੇ ਨਹਾਉਣ ਤੋਂ ਬਾਅਦ ਹਰ ਰੋਜ਼ ਦੀ ਤਰ੍ਹਾਂ ਉਹ ਗੁਰੂ ਘਰ ਗਈ ਤੇ ਹਮੇਸ਼ਾ ਦੀ ਸਰਬੱਤ ਦਾ ਭਲਾ ਮੰਗਿਆ ਤੇ ਰੋ ਰੋ ਕੇ ਇਹ ਅਰਦਾਸ ਕੀਤੀ, ਜੇ ਹੋ ਸਕਦਾ ਹੈ ਤਾਂ ਅਜੇ ਵੀ ਮੈਨੂੰ ਮੇਰਾ ਪਿਆਰ ਵਾਪਸ ਦੇ ਦਿਓ ਸੱਚੇ ਪਾਤਸ਼ਾਹ। ਪਰ ਸ਼ਾਇਦ ਵਾਹਿਗੁਰੂ ਨੂੰ ਵੀ ਇਹ ਮਨਜ਼ੂਰ ਨਹੀਂ ਸੀ। 11 ਕੁ ਵਜੇ ਕੀਰਤੀ ਦੇ ਆਨੰਦ ਕਾਰਜ ਹੋ ਗਏ ਤੇ ਚਾਹ ਪਾਣੀ ਪੀਣ ਤੋਂ ਬਾਅਦ ਉਸ ਦੀ ਵਿਦਾਈ ਕਰ ਦਿੱਤੀ ਗਈ। ਉਹ 3 ਕੁ ਵਜੇ ਆਪਣੇ ਸਹੁਰੇ ਘਰ ਪਹੁੰਚ ਗਈ। ਉਸ ਦਾ ਪਤੀ ਇੱਕ ਬਹੁਤ ਹੀ ਨੇਕ ਦਿਲ, ਰੱਬ ਨੂੰ ਮੰਨਣ ਵਾਲਾ ਇਨਸਾਨ ਹੈ। ਉਸਨੇ ਕੀਰਤੀ ਦੀ ਜ਼ਿੰਦਗੀ ਨੂੰ ਨਾ ਸਿਰਫ ਜਾਣਿਆ, ਸਗੋਂ ਉਸ ਨੂੰ ਉਸਦੇ ਹਰ ਇੱਕ ਸੱਚ ਨਾਲ ਸੱਚੇ ਦਿਲੋਂ ਸਵੀਕਾਰ ਵੀ ਕੀਤਾ। ਉਸਨੇ ਸਾਰੀ ਜ਼ਿੰਦਗੀ ਕੀਰਤੀ ਦਾ ਸਾਥ ਦੇਣ ਅਤੇ ਉਸ ਨੂੰ ਉਸਦੇ ਸਾਰੇ ਦੁੱਖ ਭੁਲਾਉਣ ਦਾ ਵਾਅਦਾ ਵੀ ਕੀਤਾ। ਅੱਜ ਉਹ ਆਪਣੇ ਪਤੀ, ਬੇਟੇ ਅਤੇ ਸੱਸ ਮਾਂ ਨਾਲ ਬਹੁਤ ਖੁਸ਼ ਹੈ। ਸ਼ਾਮ ਨੂੰ ਕੀਰਤੀ ਆਪਣੇ ਸਹੁਰੇ ਘਰ ਵਿਹਲੀ ਬੈਠੀ ਸੀ ਤਾਂ ਉਹ ਆਪਣੀਆਂ ਸਵੇਰੇ ਤਿਆਰ ਹੋਣ ਸਮੇਂ ਦੀਆਂ ਤਸਵੀਰਾਂ ਦੇਖਣ ਲੱਗ ਪਈ। ਉਸ ਨੂੰ ਸਵੇਰ ਤੋਂ ਲੈ ਕੇ ਹੁਣ ਤੱਕ ਦੇ WhatsApp message ਦਿਖਾਈ ਦਿੱਤੇ। ਉਸਨੇ ਪਹਿਲਾਂ ਸਭ ਦੇ ਵਧਾਈ ਦੇ ਮੈਸੇਜ ਪੜ੍ਹ ਕੇ ਉਹਨਾਂ ਨੂੰ ਧੰਨਵਾਦ ਕਿਹਾ। ਫਿਰ ਉਸਨੂੰ ਅੰਮ੍ਰਿਤ ਤੇ ਮੰਮੀ ਦੇ ਵਧਾਈਆਂ ਦੇ ਮੈਸੇਜ ਪੜ੍ਹ ਕੇ ਧੰਨਵਾਦ ਕੀਤਾ ਤੇ ਉਹਨਾਂ ਦਾ ਉਹ ਮੈਸੇਜ ਵੀ ਪੜ੍ਹਿਆ ਜਿਸ ਵਿੱਚ ਉਹਨਾਂ ਨੇ ਉਸ ਤੋਂ ਉਸਦੇ ਪਤੀ ਨਾਲ ਉਸਦੀ ਤਸਵੀਰ ਮੰਗੀ ਸੀ। ਕੀਰਤੀ ਨੇ ਸਹੁਰੇ ਘਰ ਪਹੁੰਚਣ ਤੋਂ ਬਾਅਦ ਪਾਣੀ ਵਾਰਦੇ ਸਮੇਂ ਆਪਣੇ ਨਾਲ ਆਪਣੇ ਪਤੀ ਅਤੇ ਸੱਸ ਦੀ ਖਿੱਚੀ ਗਈ ਤਸਵੀਰ ਭੇਜ ਦਿੱਤੀ। ਨਸੀਬ ਕੌਰ ਨੇ ਤਸਵੀਰ ਦੇਖੀ ਅਤੇ ਕੀਰਤੀ ਦੇ ਪਤੀ ਦੀ ਬਹੁਤ ਤਾਰੀਫ ਕੀਤੀ। ਕੀਰਤੀ ਨੇ ਧੰਨਵਾਦ ਕੀਤਾ ਪਰ ਕੋਈ ਗੁੱਸਾ ਨਾ ਦਿਖਾਇਆ। ਸ਼ਾਇਦ ਉਹ ਸਮਝ ਗਈ ਸੀ ਕਿ ਉਹ ਜੋ ਚਾਹੁੰਦੀ ਸੀ ਉਹ ਉਸਦੀ ਕਿਸਮਤ ਨਹੀਂ ਸੀ, ਸਗੋਂ ਇਹੀ ਉਸਦੀ ਕਿਸਮਤ ਸੀ ਜੋ ਉਸਦਾ ਵਿਆਹ ਕਿਸੇ ਹੋਰ ਨਾਲ ਹੋਇਆ ਹੈ। ਫਿਰ ਉਸਦੀ ਉਹੀ ਤਸਵੀਰ ਦੇਖ ਕੇ ਲਵਪ੍ਰੀਤ ਨੇ ਵੀ ਉਸਨੂੰ ਵਧਾਈਆਂ ਦਾ ਮੈਸੇਜ ਕੀਤਾ ਅਤੇ ਕੀਰਤੀ ਨੇ ਵੀ ਉਸਨੂੰ ਧੰਨਵਾਦ ਕਹਿ ਦਿੱਤਾ। ਇਸੇ ਤਰ੍ਹਾਂ ਹੀ ਦਿਨ ਲੰਘਦੇ ਗਏ। 7 ਸਤੰਬਰ ਨੂੰ ਲਵਪ੍ਰੀਤ ਨੇ ਕੀਰਤੀ ਨੂੰ ਮੈਸੇਜ ਕੀਤਾ, ਫਤਿਹ ਦਾ ਬਰਥਡੇ ਸੀ, ਤੁਸੀਂ ਭੁੱਲ ਗਏ, ਵਿਸ਼ ਵੀ ਨਹੀਂ ਕੀਤਾ, ਹਮ ਸੌਰੀ। ਕੀਰਤੀ ਸਿਰਫ ਇਹੀ ਕਹਿ ਸਕੀ ਅਤੇ ਅੱਖਾਂ ਭਰ ਕੇ ਸੋਚਣ ਲੱਗ ਪਈ ਕਿ ਯਾਦ ਤਾਂ ਸੀ, ਪਰ ਕਹਿੰਦੀ ਕਿਸ ਹੱਕ ਨਾਲ। ਮੁੜ ਕੇ ਦੋਵਾਂ ਵਿੱਚ ਕੋਈ ਗੱਲ ਨਾ ਹੋਈ। 12 ਸਤੰਬਰ ਨੂੰ ਸਵੇਰੇ ਸਵੇਰੇ ਕੀਰਤੀ ਨੇ ਲਵਪ੍ਰੀਤ ਦੇ WhatsApp status 'ਤੇ ਲਿਖਿਆ ਹੋਇਆ ਪੜ੍ਹਿਆ, Best of luck Amrit and Kirti, ਰੱਬ ਤੁਹਾਨੂੰ ਦੁਨੀਆ ਭਰ ਦੀਆਂ ਸਭ ਖੁਸ਼ੀਆਂ ਦੇਵੇ। ਕੀਰਤੀ ਨੇ ਵਾਰ-ਵਾਰ ਇਹ ਗੱਲ ਪੜ੍ਹੀ, ਅੱਖਾਂ ਮਲ-ਮਲ ਕੇ ਦੁਬਾਰਾ ਪੜ੍ਹਿਆ, ਪਰ ਉਹ। ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ ਤੇ ਵੀਡੀਓ ਨੂੰ ਲਾਈਕ ਕਰ ਦਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਅੱਜ ਦਾ ਇਹ ਭਾਗ ਤੁਹਾਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।